ਚੈੱਕ ਕਰ ਲੈ ਯਾਰ ਤੂੰ।
ਚੈੱਕ ਮੈਨੂੰ ਕੀ, ਮੈਂ ਡਾਕਟਰ ਹਾਂ।
ਇਹਨੂੰ ਦਿਖਾ, ਚੈੱਕ ਕਰਾ ਇਹਨੂੰ। ਤੁਸੀਂ ਦੇਖ ਲਓ, ਚੈੱਕ ਕਰਾ ਇਹਨੂੰ ਲੈ।
ਮੇਰੇ ਭਾਈ ਤਾਂ ਜ਼ੀਰੋ ਫੰਡਰ ਹੈ ਭਾਈ, ਦੁੱਧ ਦੇ ਲੈਣੀ ਹੈ।
ਯਾਰ ਅਗਲਾ ਕਹਿ ਰਿਹਾ।
ਮੈਂ ਤਸੱਲੀ ਕਿਉਂ ਦੇਵਾਂ ਵੀ ਜੁੱਤੀਆਂ ਖਾਣੀਆਂ ਨੇ ਮੈਂ। ਜਵਾਨ ਬੱਕਰੀ ਹੈ, ਕੋਕਾ ਪੀਸ ਹੈ, ਭਰੀ ਹੋਈ ਤਾਜੀ ਫੀਸ ਹੈ।
ਹਾਂ।
ਠੀਕ ਹੈ।
ਹਾਂ, ਸਹੀ ਗੱਲ, ਗੱਲ ਤੇਰੀ।
ਚੱਲ ਬੋਲ ਹੁਣ ਤੂੰ ਵੀ ਬੋਲ, ਉਹਨੇ
ਹਾਂ ਯਾਰ।
ਤਾਜੀ ਫੀਸ
ਤਾਂ ਹੁਣ ਚੀਜ਼ ਉਹਨੇ ਕਹਿ ਦਿੱਤਾ, ਬੋਲ।
ਅਗਲੇ ਦੇ ਬਾਪ ਦੇ ਘਰੇ ਬਣਦੀਆਂ ਨੇ।
ਬੋਲਦੇ ਭਾਈ। ਹਾਂ।
ਬੱਕਰੀ ਦਾ ਚੌਕਣਾ ਪਿੰਡ ਹੈ, ਤੇਰੇ ਉਤੀਦਾਰ ਹੈ।
ਚੱਲ ਬੋਲ ਯਾਰ, ਬੋਲ।
ਅਰ ਇੱਕ ਗੱਲ ਹੈ, ਸੋ ਤੁਹਾਡਾ ਸਾਰਾ ਬੇੜਾ ਇਕੱਠਾ ਹੋ ਕੇ ਸਿਆਮ ਨੂੰ ਦੇਖਣ ਵੀ ਆਊ, ਗੀਤ ਵੀ ਗਾ ਕੇ ਇਹਨੂੰ ਘਰੇ ਲੈ ਜਾਣਗੇ ਤੇਲ ਚੋ ਕੇ।
ਬੱਕਰੀ ਦੇਖਣ ਆਊ। ਤੇਲ ਚੋ ਕੇ।
ਵੀ ਮੁੰਡਾ ਬੱਕਰੀ ਲੈ ਕੇ ਆਇਆ।
ਜੇ ਰੌਲਾ ਪਾਊਗਾ ਤਾਂ ਹੀ ਚੋਣਗੇ ਤੇਲ, ਜੇ ਦੱਸੇ ਹੀ ਨਾ ਅੰਦਰ ਬਾੜਦੀ ਹੈ।
ਹਾਂ।
ਨਾ ਕਹੂਗਾ।
ਇਹ ਵੀ ਪੁੱਛਿਆ ਕਰ।
ਆਊ ਬੱਕਰੀ ਕਹੂਗੀ।
ਉਹ ਲੈ ਲਈਏ।
ਹੈ 25 ਗੱਲ ਹੈ ਕੱਚੀ। ਹਾਂ ਹਜੇ ਉਹ ਰਿਆ ਉਹ ਗੰਜਾ ਜਿਹਾ ਯਾਰ, ਤੂੰ ਵੀ ਪੰਗੇ ਛੜਿਆ ਦਾ ਨੇ। ਉਹ ਬੋਲੋ ਜੀ, ਅੱਖ ਨਾ ਮਾਰ ਮੇਰੇ ਕਨੀ, ਹੱਥ ਮਾਰ ਮੇਰੇ ਕਨੀ।
ਰਹਿ ਕਰ ਲਾ ਰਾਜੂ ਮਾੜੀ ਜੀ, ਮੁੰਡਾ ਪਤਾ ਕੀ ਗੱਲ ਆ ਫਿਰ ਵੀ ਕਿ ਨਹੀਂ ਵੀ।
ਲੈ ਫੜ ਕੰਨ ਫੜ।
ਹਲੋ ਜੀ।
ਦੋਏ ਭਾਈ ਆ ਜੋ ਤਾਏ ਦੇ ਹੋ ਕਿ ਚਾਚੇ ਦੇ?
ਹਾਂ, ਰਹਿ ਰਹਿ
ਚਾਚੇ ਦਾ ਨੇ।
ਮਿੱਤਰ ਮਿੱਤਰ ਹੋਏ ਨੇ ਇਕੱਠੇ, ਮਿੱਤਰ ਮਿੱਤਰ ਬਾਈ ਬੋਕ ਨੂੰ
ਸੌਦਾ ਵੇਖੀ ਆਪਾਂ ਆ ਜਾ।
ਚੱਲ।
ਇੰਨਾ ਟਾਈਮ ਕਿੱਥੇ ਖੜੂਗਾ ਉਹ?
ਉਹਦਾ ਮਗਰ ਪੈ ਗਿਆ।
ਉਹ ਯਾਰ ਦੋ ਚੱਕਰ ਤੋਂ ਅੰਦਰ ਬਾੜ ਬੱਕਰੀ ਹਜੇ।
ਉਹ ਮੇਰੇ ਯਾਰ, ਇੰਨਾ ਟਾਈਮ ਯਾਰ, ਅਸੀਂ ਵਿਹਲੇ ਤੇਰੇ ਤਾਏ ਦੇ ਬੰਨੇ ਹੋਏ ਆ, ਬਾਪ ਦੇ।
ਕੀ ਕਹਿੰਦਾ? ਕੀ ਕਹਿੰਦਾ, ਲੈਣੀ ਨਹੀਂ?
ਆ ਭਾਈ ਇੱਧਰ ਲਾ ਯਾਰ, ਬਾਪ ਦੇ ਬੰਨੇ ਆ।
ਲਓ ਜੀ, ਲਓ ਲਓ।
ਦਿਖਾ ਦਿਖਾ ਦਿਖਾ।
ਕਿੱਧਰ ਹੈ ਓਏ?
ਆਹ ਖੜਾ ਮਗਰ।
ਓਏ ਉਹ ਨੂੰ ਧੱਕੇ ਤੁੱਕੇ ਮਾਰ ਕੇ ਖਿੱਚ ਕੇ ਲਿਆ ਯਾਰ ਉਹ ਫੜ ਕੇ।
ਉਰੇ ਆ ਗਾ ਤੂੰ ਓਏ।
ਮੈਂ ਕਹਿੰਦਾ ਕੇਸ ਪਹਿਲੇ ਹੀ
ਚੱਲ।
ਉਹ ਭੈਣ ਦੀ ਉਹਦੀ ਤਾਂ ਕੁਛ ਵੀ ਨਹੀਂ ਕਰਿਆ ਸੀ।
ਇੱਥੇ ਉਰੇ ਇੱਧਰ ਇੱਧਰ ਆ ਗਾ ਤੂੰ, ਲੈ ਜਾ।
ਲੈ ਫੜ ਲਾ।
ਉਰੇ ਖੜਾ।
ਗੱਲ ਸੁਣ ਬਈ।
ਹਾਂ ਹਾਂ ਰਾਜੂ ਬੋਲ।
ਉਹ ਗੱਲ ਹੋ ਗਈ, ਕਹਿੰਦੀ ਡੁੱਬੀ ਤਾਂ ਤਾਂ ਹੀ ਜੇ ਸਾਨਾ ਆਇਆ, ਜੇ ਹੁੰਦੇ ਰੁਪਈਏ, ਗੱਲ ਸਾਰੀ ਰੁਪਈਆਂ ਦੀ ਰਹਿ ਗਈ।
ਹਾਂ ਬੋਲੋ ਜੀ।
ਹੁਣ ਨੂੰ ਤਾਂ ਕਾਦਾ ਪੜਾਕਾ ਪਾਉਂਦਾ।
ਹਾਂ ਹਾਂ।
ਰੁਪਈਏ ਹੈ ਨਹੀਂ, ਜੇਲ੍ਹ ਤੋਂ ਡਰਦਾ ਹੈ।
ਚੱਲ ਕੋਈ ਨਾ, ਬੋਲ।
ਰੁਪਈਏ ਦੇ ਕੇ ਤਾਂ ਆਪਾਂ ਫਰੀ ਹੋ ਜਾਂਦੇ ਆ।
ਹਾਂ ਜੀ ਹਾਂ, ਬੋਲੋ।
ਇਹ ਆ ਚੱਕ 26,000 ਦੀ ਕਹਿੰਦਾ ਵੀ ਦਵਾ ਦੇ।
ਜੱਜ ਵੀ ਵਧੀਆ ਹੋਣਾ ਚਾਹੀਦਾ ਐ, ਬਰੀ ਵੀ ਨਹੀਂ ਕਰਦਾ।
ਨਾ ਨਾ।
ਹੋਰ ਕਿੰਨੇ ਦੀ?
ਜਾਂ 35,000 ਦੀ ਬੱਕਰੀ ਲੈ ਜਾ, ਕਾਹਨੂੰ ਮੁੱਲ ਕਰਨੇ ਨੇ ਯਾਰ।
ਫੜੀ ਕੰਨ।
40 ਕਰਦੇ ਨਾਲੇ 45।
ਫੜੀ ਮੰਨ ਪਕਾਵਾਂ।
ਛੱਡ ਦੇ, ਮੁਕਾ ਦੇ।
ਫੜੀ ਕੰਨ ਪਕਾਵਾਂ ਮੰਨ।
ਕੰਮ ਨਹੀਂ ਕਹਿ ਰਾਜੂ, ਹੁਣ ਤਾਂ ਟਪਾਰਬਾਜੀ ਵਾਲੀ ਗੱਲ ਨਹੀਂ।
ਗੱਲ ਛੱਡ, ਗਰੀਬ ਦਾ ਘਰ ਵਸਾਉਣਾ।
ਗਰੀਬ ਦੇਖ ਲਈ ਬੰਨੇ ਮੈਂ।
ਓਏ ਗਰੀਬ ਦਾ ਘਰ ਵਸਾਉਣਾ ਹੈ।
ਹਾਂ, ਬੋਲ। ਬੋਲ ਦੇ, ਬੋਲ ਦੇ।
ਲੰਗੜੀ ਟੁੱਟੀ ਲਿਆ ਕੇ ਬਾੜ ਦੇ।
ਬੋਲਦੇ ਬੋਲਦੇ ਬੋਲਦੇ।
ਰੋਟੀ ਦਾ ਮਸਲਾ ਹੈ।
ਰੋਟੀ ਦਾ ਮਸਲਾ ਹੈਗਾ, ਹੁਣ ਬੱਕਰੀ ਵੀ ਦੇ ਲੈ ਕਿੱਡੀ ਆ ਭੈਣ ਚੋਦ ਦੀ।
ਹਾਂ, ਮਸਲਾ ਰੋਟੀ ਦਾ ਹੈ।
ਬੋਲਦੇ ਬੋਲਦੇ ਬੋਲਦੇ।
ਹਾਂ ਬਸ ਵੇਚਤੀ ਹੁਣ।
ਹਾਂ, ਬੋਲ ਦੇ ਰਾਜੂ।
ਬਸ ਹੁਣ ਨਹੀਂ।
ਬੋਲਦੇ ਬੋਲਦੇ।
ਹਾਂ ਜਾਂ ਨਾ?
ਹਾਂ, ਬੋਲਦੇ ਬੋਲਦੇ।
ਹਾਂ ਕਰਦੇ ਜਾਂ ਨਾ ਕਰਦੇ?
ਹਾਂ ਕਰੂੰਗਾ, ਦੱਸ ਤਾਂ
ਗੇੜਾ ਦੇ ਦੇ ਨਹੀਂ ਮਟਿਆਰੇ ਲੰਬੀ ਬਾਹ ਕਰਕੇ।
ਬੋਲਦੇ, ਬੋਲਦੇ।
ਬਸ ਵੇਚਤੀ 28,000।
ਨਹੀਂ ਰਾਜੂ।
ਉਹ ਹੋ ਗਈ, ਉਹ ਹੋ ਗਈ ਓਏ, ਉਹ ਹੋ ਗਈ, ਉਹ ਹੋ ਗਈ, ਉਹ ਹੋ ਗਈ
ਹੈ ਨਹੀਂ ਦਮ ਨਹੀਂ,
ਰਾਜੂ।
ਉਹ ਹੋ ਗਈ।
ਦਮ ਨਹੀਂ, ਦਮ ਨਹੀਂ, ਦਮ ਨਹੀਂ, ਦਮ ਨਹੀਂ, ਦਮ ਨਹੀਂ ਹੈਗਾ।
ਵਿਚਾਰਾ ਗਰੀਬ ਬੰਦਾ ਉਹ ਗਰੀਬ ਨੇ ਵਿਚਾਰਾ ਗਰੀਬ। ਉਹ ਗਰੀਬ ਨੇ।
ਦੂਜੀ ਵੀ ਮਾਰਦੀ।
ਦਮ ਨਹੀਂ, ਦਮ ਨਹੀਂ,
ਉਹ ਕੋਈ ਨਹੀਂ।
ਦੂਜੀ ਬੱਕਰੀ ਕਰੀ।
ਜਾ ਜਾ।
ਦਮ ਨਹੀਂ, ਦਮ ਨਹੀਂ।
ਤੂੰ ਹੀ ਮਾਰਦੀ ਰਾਜੂ। ਦਮ ਨਹੀਂ ਹੈਗਾ। ਜਾ ਹੋਰ ਦੱਸ ਬਸ।
ਮਾੜਾ ਮੋਟਾ ਤੇਰੇ ਚ ਦਮ ਹੈਗਾ?
ਭੈਣ ਚੋਦ ਦੀ ਕਿੱਡੀ ਬੱਕਰੀ ਆ।
ਮਾੜਾ ਮੋਟਾ ਦਮ, ਮਾੜਾ ਮੋਟਾ ਦਮ।
ਮਾੜਾ ਮੋਟਾ ਹੈ।
ਚੱਲ ਕੋਈ ਨਾ ਫਿਰ ਰਹਿਣ ਦੇ, ਰਹਿਣ ਦੇ ਆ ਫਿਰ ਕੋਈ ਗੱਲ ਨਹੀਂ, ਫਿਰ ਰਹਿਣ ਨਹੀਂ।
500 ਹੋਰ ਪਾ ਦਾਂ, 500 ਪਾ ਦਾਂ।
500 ਪੁੱਛੋ ਵਾਲੀ ਬੱਕਰੀ ਇਹ ਦੇਣੀ ਹੈਗੀ ਆਪਾਂ ਨੇ, ਬੱਕਰੀ ਦੇਖੀ ਹੈ ਯਾਰ, ਤੈਨੂੰ ਵੀ ਪਤਾ ਹੈ ਗੱਲ ਦਾ।
ਇਹ ਵੀ ਮਾੜੀ ਆ
29 ਦੀ ਗੱਲ,
ਦੂਜੀ ਕਿਹੜੀ ਵੀ ਦੇਖ ਯਾਰ, ਹੌਲੀ ਹੈ ਬੱਕਰੀ,
29 29
ਬੱਕਰੀ ਤਾਂ ਦੇਖੀ ਜਾਂਦੇ ਨੇ ਯਾਰ। ਨਹੀਂ ਤਾਇਆ ਨਹੀਂ।
ਇਹ ਵੀ ਦੇਖੋ ਨਾ।
ਜੇ ਹੈਗੇ
ਬਸ ਕੋਈ ਗੱਲ ਨਹੀਂ, ਫਿਰ ਉਹ ਵੀ
ਕਰਦੇ 28 ਦੀ
ਉਹ
ਮਾਰ ਦੂੰ ਸਾਲੀ।
ਵੀ
ਹੈ।
ਹੈ ਰੱਖ ਲਾ ਕਰ, ਹੈ ਨਹੀਂ ਯਾਰ।
ਚੱਲ ਕੋਈ ਗੱਲ ਨਹੀਂ ਫਿਰ।
28 ਦੀ ਤਾਂ ਮੈਂ ਕਹਿਤਾ ਹੁੰਦੀ ਨਹੀਂ, 1000 ਪਿੱਛੇ ਨਾ ਮਾਰਾ।
ਉਹ ਰੱਖ ਲੈ ਬਾਈ ਬੱਕਰੀ, ਉਹ ਰੱਖ ਲੈ ਯਾਰ। ਆ
ਬਾਪ ਮੇਰੀ ਗੱਲ ਸੁਣ ਰਾਜੂ, ਓਏ 1500 ਵਾਲੀ ਮੇਰੀ ਗੱਲ ਬੱਕਰੀ ਨਹੀਂ ਰਾਜੂ, ਉਹੀ ਗੱਲਾਂ ਕਰੀ ਜਾਂਦਾ ਯਾਰ।
ਸਾਢੇ 28 ਦੀ ਹੋ ਗਈ ਬਸ, ਲੈ ਜਾਓ ਬਸ, ਹੋ ਗਈ ਸਾਢੇ 28 ਦੀ ਹੋ ਗਈ,
ਚੱਲ ਠੀਕ ਹੈ।
ਲੈ
ਲੈ ਜਾਓ ਓਏ, ਲੈ ਜਾ ਓਏ। ਤੇਰੇ ਪਿੱਛੇ ਹਾੜੇ ਕੱਢਣੇ ਦੇ ਨੇ, ਅਸੀਂ ਕੱਢਦੇ ਨਹੀਂ ਤੇ ਤਿੰਨ ਮਾਰਦੇ ਤੇ ਡਾਂਗਾ।
ਮਨ ਕਰਦਾ ਲੈ ਜਾ, ਮਨ ਕਰਦਾ ਰਹਿਣ ਦੇ ਵੀ, ਕੋਈ ਗੱਲ ਨਹੀਂ ਹੈਗੀ ਬਾਈ, ਕੋਈ ਧੱਕਾ ਨਹੀਂ ਚੱਲਣਾ ਹੈਗਾ।
ਜੇ ਨਹੀਂ ਮਨ ਕਰਦਾ ਨਾ, ਬੱਕਰੀ ਇੱਥੇ ਫਾੜ ਦੇ।
ਹਾਂ ਆ ਫੜ ਪੈਸੇ, ਫੜ ਪੈਸੇ ਸਾਈ। ਉਹਦਾ ਇੱਕ ਐਂ ਦੀ ਵੀ ਹਟੇ ਹਟਿਆ ਰਹੀਆਂ ਆਪਾਂ
ਹਾਂ
ਉਹ
ਫੇੜੇ
ਕੋਕਾ ਪੀਸ ਤੈਨੂੰ ਰੇਟ।
ਸਾਰੇ ਲਊਗਾ ਬੱਕਰੀ ਦਾ ਪੈਸੇ ਦੇਣਾ ਤੈਨੂੰ।
ਹਾਂ, ਉਹ ਤਾਂ ਕੋਈ ਗੱਲ ਨਹੀਂ, ਪੈਸੇ ਲੈ ਲਾਂਗੇ।
ਤੂੰ 15 ਬੋਏ ਤੇਜ਼ੀ ਕਰਦਾ।
ਓਏ ਕਿਉਂ ਹੇ, ਓਏ ਕਿਉਂ?
ਉਹ ਤਾਂ ਇੱਕ ਐਂ ਕਹੇ ਵੀ ਹਾਂ ਉਹਦੇ ਲਈ ਗੱਲ
ਕੌਣ ਕਹਿੰਦਾ ਦੰਦ ਤੈਂ ਜੰਮਿਆ ਤੀ ਕਿ ਗੱਡੀ ਚ ਆਇਆ ਤੀ? ਹਾਂ ਯਾਰ ਦਿਖਿਆ ਰੇ 20 ਪੱਕੇ ਪਾਲੀਆਂ ਨੀ, ਜਵਾਨ ਬੱਕਰੀ ਆ ਇਹ।
ਆ ਬੱਕਰੀ ਜਵਾਨ
ਕਿਹੜਾ ਕਹਿ ਦੂ ਬਲਾ ਉਹਨੇ, ਕਿਹੜਾ ਕਲਾਕਾਰ ਹੈ ਮੇਰੇ ਸਾਹਮਣੇ ਬੱਕਰੀਆਂ ਚਾਰਨ ਵਾਲਾ? ਜੇ ਕੋਈ ਬੁੜੀ ਕਹਿ ਗਿਆ ਮੈਂ ਤੇਰਾ ਕੱਚੇ ਘੜੇ ਪਾਣੀ ਭਰੂ ਯਾਰ। ਹੈ ਬੁੜੀ ਵੀ
ਉਹ ਤੂੰ ਪੈਸੇ ਫੜਾ ਯਾਰ ਕੱਢ ਕੇ ਯਾਰ, ਜੇ ਲੈਣੀ ਆ ਬੱਕਰੀ ਯਾਰ। ਉਹ ਯਾਰ ਐਵੇਂ ਨਾ,
ਉਹੀ ਲੱਗ ਰਿਹਾ ਚੁੱਤੜ ਜੇ ਖੁਰਚਣ, ਘੰਟਾ ਹੋ ਗਿਆ ਯਾਰ ਤੇਰੇ ਗੈਲ ਫਿਰਦੇ ਅਸੀਂ 2 ਘੰਟੇ ਹੋ ਗਏ।
2 ਘੰਟੇ ਹੋ ਗਏ ਸਾਨੂੰ ਖਾਪਦਿਆਂ ਨੂੰ ਯਾਰ। ਦੋ ਬੰਦੇ ਤੇ ਅਸੀਂ ਮਗਰ ਤੁਰੇ ਫਿਰਦੇ ਯਾਰ।
ਦੱਸ ਤੇਰੇ ਚਾਚੇ ਦੇ ਬੰਨੇ ਹੋਏ ਆ ਕਿ ਤਾਏ ਦੇ?
ਅਸੀਂ 20 ਹੁਣ ਵੀ ਉਹਦੇ ਕਰਾਦੇ ਹੁੰਦੇ ਯਾਰ।
ਚੱਲ ਕੋਈ ਨਾ।
ਹੱਦ ਲਾਤੀ ਬੰਦੇ ਨੇ, ਬੌਲੇ ਬਣਾਤੇ ਉਹ ਸੁੱਕੇ ਜਿਹੇ ਆਦਮੀ ਨੇ।
ਆਹ ਨੋਟ ਫੜਾ ਦੇ ਸਾਈ ਆ ਉਧਰ।
ਫੜਾਉਣੇ ਆ ਇਹ ਤਾਂ ਮਸਾਂ ਧੱਕਮ ਧੱਕੀ ਹੋ ਕੇ ਕਰਿਆ ਕੁਛ।
ਹੋਰ ਯਾਰ ਦੌਰਾ ਪਾਣਾ ਹੋ ਗਿਆ ਭੈਣ ਦਾ ਯਾਰ।
ਹਾਂ ਤੂੰ ਮੇਰੇ ਹੁੰਦੇ ਨਾ ਡਰ, ਪਹਿਲਾਂ ਤੈਨੂੰ ਜਾਨ ਮੈਂ ਦਊਂ।
ਇਹ ਨਹੀਂ ਪਤਾ ਮਾਰ ਜੇ ਮੈਂ ਤਾਂ ਮਗਰ ਦਾ ਖੜਾਗਾ, ਮਗਰ ਖੜਾ ਬੰਦਾ।
ਦੋ ਕਰਦੇ ਬੱਕਰੀ ਆ ਪਾਈ 500 ਰਾਜੂ, ਗਿਣਤੇ ਗਿਣਤੇ ਆਓ।
ਆ ਸਾਈ ਵਾਲਾ ਬਈ
ਆ ਦੋ ਹੋ ਗਏ ਜੀ, ਤਿੰਨ ਜੀ,
ਚੱਕਣ ਨੂੰ ਕੀ ਚੀਜ਼ ਆ ਇਹ? ਚੱਕ ਲਾਂ
ਅਸੀਂ ਬੰਦਾ ਮਗਰ ਆਏ ਤੇ ਬਾਡੀ ਗਾਰਡ ਬੰਦਾ ਨਾ ਕੋਈ ਮਾਰ ਦੇ।
6,
ਕਬਾਰੀ ਵੀ ਕੋਈ ਨਹੀਂ ਨਾ, ਹੁਣ ਦੁਸ਼ਮਣ ਵਾਲੇ ਹੋ ਗਏ।
ਇਹਦੇ ਦੋ ਸਾਡੇ ਬਾਹਲੇ ਫਿਰਦੇ ਨੇ
ਕੋਈ ਨੀ ਉਹ ਮਾਰਦਾ ਤੁਹਾਨੂੰ ਐਡੇ ਤੁਸੀਂ ਭੈਣ ਚੋ ਗਾਹਾਂ ਚੰਗੇ ਹੋ ਆ।
9, 10,
ਸਾਨੂੰ।
ਪਹਿਲਾਂ ਤੂੰ ਹੀ ਤਿਆਰ ਹੈ
ਹਾਂ ਵੀ ਤੂੰ ਮਾਰਿਆ ਪਹਿਲਾਂ ਤਾਂ।
ਸਭ ਨੂੰ।
ਓਏ ਆਪਦਾ ਮਾਰ ਕੇ ਛਾਵੇਂ ਸਿੱਟਦਾ ਹੁੰਦਾ ਯਾਰ, ਦੂਜਾ ਨਹੀਂ ਕੋਈ ਮਾਰਦਾ।
12, 13, 14,
ਉਰੇ ਤਾਂ ਅੱਜ ਆਪੇ ਸੌ ਹੋਈ ਹੋਈ ਹੈ।
15, 16,
ਓਏ ਕਾ ਕਰ ਲਾ ਥੱਲਿਓਂ
ਏ ਆ ਕਿੱਥੇ ਕਮਲਾ ਹੋ ਗਿਆ ਓ ਤੂੰ, ਸਦਾਈ ਹੋ ਗਿਆ ਜਮਾ।
ਬਈ 1000 ਕਰਕੇ ਦੇ ਦੇ ਇਹਨੂੰ, ਕਿੰਨੇ ਹੋ ਗਏ?
ਬਸ।
ਚੱਲ ਆ ਬਾਕੀ ਹੁਣ ਇਕੱਠੇ ਗਿਣ ਸਾਰੇ। 17 ਆ ਗਿਆ ਬਈ। ਕਈ ਵਾਰੀ ਬੰਦਾ ਉਲਝ ਜਾਂਦਾ ਆ।
ਓਏ ਖੜ ਜਾ ਬਾਈ, ਤੂੰ ਭੁੱਲਦਾ ਹੈ, ਮੈਨੂੰ ਫੜਾਈ।
ਆ ਬੜੇ ਬੜੇ ਨੋਟ ਕੱਢ ਯਾਰ।
ਓਏ ਖੜ ਜਾ ਯਾਰ, ਇਹਨੇ ਕਦੇ ਪੈਸੇ ਗਿਣੇ ਨਹੀਂ।
ਹੋਰ ਇਹਨੇ ਕਾਹਨੂੰ ਗਿਣੇ ਨੇ?
17 ਹੋ ਗਿਆ ਜੀ।
ਇਹ 18 ਹੋ ਗਿਆ ਜੀ, ਇਹ 19 ਹੋ ਗਿਆ,
ਕੋਈ ਨੀ ਕੋਈ ਨੀ।
ਸਹੀ ਗੱਲ ਆ ਬਈ।
20,000, 21। ਲੱਗਣ ਪਹਿਲਾਂ ਹਾਂ ਕਹਿਣਾ ਅੱਡ ਗਿਣ।
22,000 ਹੋ ਗਿਆ।
ਬਾਈ।
ਗਿਣ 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 ਗਿਣ।
ਦੋ ਉਧਰ ਪਏ 2 3 4 5 6 7 8 9 10 22 ਹੋ ਗਿਆ ਜੀ।
22।
22 ਹੋ ਗਿਆ। 23।
1 2 3 4 5 6 7 8 9 10
10 ਕਿਆ ਹੋ ਗਿਆ ਜੀ? 10।
24।
24 ਹੋ ਗਿਆ।
2 3 4 5 6 7 8 9 10 24 ਹੋ ਗਏ।
7 8 9 100 ਘੱਟ ਹੈ ਬਈ 25 ਤੋਂ।
ਹੋਰ ਦੇ
400 ਮੈਂ ਦੇ ਦੋ, 25 ਹੋ ਜਾਣਗੇ। ਬਾਕੀ ਚਾਰ ਲਿਆ, ਤਿੰਨ ਲਿਆ ਦਿੰਦੇ ਕਰਵਾ।
ਤਿੰਨ ਨਹੀਂ ਵੀਰੇ, 28.5 ਦਾ ਹੋਇਆ ਜੀ।
ਨਹੀਂ, 28 ਦੇ ਕਰੇ।
28.5 ਦਾ ਹੋਇਆ ਜੀ।
28.5 ਦਾ ਹੋਇਆ ਵੀਰੇ।
28.5 ਦਾ ਹੋਇਆ ਬਾਈ, ਉਹਦਾ ਵੀਡੀਓ ਤੋਂ ਦੁਬਾਰੇ ਕੱਢ ਲਓ।
28.5 ਦਾ ਹੋਇਆ ਬਾਈ, ਜੇ ਤੈਨੂੰ ਨਹੀਂ ਚੰਗੀ ਲੱਗਦੀ।
ਹਾਂ, ਉਹ ਵੀ ਕੋਈ ਗੱਲ ਨਹੀਂ ਵੀਰੇ, ਤੇਰਾ 500 ਪਿੱਛੇ ਚੱਲੀ ਸਾਡੀ।
28.5 ਦਾ ਹੋਇਆ ਯਾਰ।
ਉਹ ਕੋਈ ਗੱਲ ਨਹੀਂ, ਬੱਕਰੀ ਹੁਣ ਸੌਦਾ ਹੋ ਗਿਆ।
28.5 ਦਾ ਹੋਇਆ, ਆਪਣਾ ਸੌਦਾ ਹੋਇਆ ਬਾਈ।
ਵੀਡੀਓ ਸੁਣ ਬਈ, ਓਏ ਚੁੱਪ ਬਈ, ਸੌਦਾ ਹੋ ਗਿਆ, ਵੀਡੀਓ ਬਣ ਗਈ।
ਵੀਡੀਓ ਬਣ ਰਹੀ।
ਇਹਦੇ ਘਰੇ ਨੀ ਜਾਂਦੀ ਬੱਕਰੀ, ਸਾਡੇ ਘਰੇ ਜਾਊ ਸਾਂਝੀ।
ਹਾਂ।
ਅਸੀਂ ਰੱਖਾਂਗੇ, ਜ਼ਬਾਨ ਦੇ ਪੈਬੰਦ ਅਸੀਂ। ਬੱਕਰੀ ਨਹੀਂ ਮੋੜਦੇ, ਜਿਹੜੀ ਜ਼ਬਾਨ ਹੋ ਗਈ ਦੁਨੀਆ 'ਚ।
ਉਹ 550 ਨਾਲ
500 ਪਿੱਛੇ ਨਾਲ ਕੀ ਕਰਤੀ ਉਹ, ਆਪਾਂ ਕਿਹੜਾ ਕੋਈ ਝੂਠ ਬੋਲਦਾ, ਸਾਰੇ ਸਾਹਮਣੇ ਹੋਇਆ ਯਾਰ।
ਨਾ ਬੱਕਰੀ ਜਾਲੀ ਚ ਨਹੀਂ ਆਉਂਦੀ ਹੈਗੀ ਇਹ।
ਓਏ ਆਹ ਤਾਂ ਹੁਣ ਸਬੂਤ ਪਿਆ ਸਾਹਮਣੇ।
ਲਓ ਜੀ, 25,000 ਹੋ ਗਿਆ, ਗਿਣ ਲਓ।
ਹਾਂਜੀ, ਲਓ 3500 ਹੋਰ ਲਿਓ ਜੀ।
ਤਿੰਨ 3500 ਰਹਿ ਗਿਆ।
3500 ਰਹਿ ਗਿਆ।
ਹਾਂ, ਠੀਕ ਹੈ।
3500 ਕਢਾ ਲਿਓ, ਉੱਥੇ ਬੋਲ ਰਹੇ ਨੇ ਸਟੇਜ ਤੇ।
ਠੀਕ।
ਐਂ ਕਰਦੇ ਉਹਨਾਂ ਨੂੰ ਸਾਹਮਣੇ ਜੇ ਉਹ ਮੋਬਾਈਲ 'ਚ।
ਐਂ ਦੇਖੀ, ਗੂਗਲ ਗੂਗਲ ਕਰ ਦਿਓ।
ਕੋਈ ਨਾ, ਉਰੀ ਆ, ਉਰੀ ਆ, ਉਰੀ ਆ, ਆੜਾ ਲੈਂਦੇ।
ਉਹ ਫੋਟੋ ਜੀ 'ਚ।
ਐ ਕਾ ਮੋਬਾਈਲ ਦਾ ਕੀ ਮਸਲਾ ਹੁੰਦਾ?
ਉਹ ਉੱਥੇ ਲਿਖਿਆ ਪਿਆ ਯਾਰ।
ਕੁਛ ਦਿਖਾਉਣਗੇ ਵੀ ਅੱਗੇ।
ਉਹ ਦਿਖਾਉਣਗੇ ਆਪਦੇ ਵਾਲਾ ਮੋਬਾਈਲ।
ਇਹ ਚਾਨਾ ਕੁੱਟ ਖਾਊ ਯਾਰ।